ਅੱਜ ਦੀ ਸੱਚੀ ਘਟਨਾ ਜੋ ਮੈਂ ਤੁਹਾਡੇ ਲਈ ਲੈ ਕੇ ਆਇਆ, ਉਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਕਿਉਂਕਿ ਐਦਾਂ ਦਾ ਖੁੰਖਾਰ ਬੰਦਾ ਜੋ ਕਿ ਦੇਖਣ ਨੂੰ ਬੜਾ ਸ਼ਰੀਫ ਲੱਗਦਾ ਸੀ, ਉਸ ਨੇ 13 ਮਹੀਨਿਆਂ ਦੇ ਵਿੱਚ 11 ਕਤਲ ਕਰ ਦਿੱਤਾ ਤੇ ਉਹ Police ਦੇ ਗਲ ਦੀ ਹੱਡੀ ਬਣ ਗਿਆ ਸੀ। ਪਰ ਜਦੋਂ ਉਸ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਆ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਦਾ ਦਿਖਣ ਵਾਲਾ ਬੰਦਾ ਇੰਨਾ ਭਿਆਨਕ ਕੰਮ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦੇ ਬਰੇਲੀ ਦੀ, ਇੱਥੋਂ ਦਾ ਥਾਣਾ ਸ਼ਾਹੀ ਤੇ ਇੱਥੇ ਇੱਕ ਇਲਾਕਾ ਹੈ ਸ਼ੇਰਗੜ੍ਹ ਮਾਰਗ। ਇੱਥੋਂ ਇਹ ਮਾਰਗ ਤੋਂ ਤਕਰੀਬਨ 200 ਮੀਟਰ ਅੰਦਰ ਨੂੰ ਇੱਕ ਬੰਦਾ ਆਪਣੇ ਖੇਤ ਜਾਂਦਾ ਹੈ, ਖੇਤ ਵਿੱਚ ਕੰਮ ਕਰ ਰਿਹਾ ਹੁੰਦਾ ਹੈ, ਗੰਨੇ ਦਾ ਖੇਤ ਹੁੰਦਾ ਹੈ। ਕੰਮ ਕਰਦੇ ਕਰਦੇ ਉਸ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਕਿਉਂਕਿ ਉਸ ਦੇ ਖੇਤ ਦੇ ਵਿੱਚ ਇੱਕ ਔਰਤ ਦੀ ਲਾਸ਼ ਪਈ ਸੀ। ਉਹ ਡਰਦਾ ਹੈ, ਡਰ ਕੇ ਪਿੰਡ ਵੱਲ ਭੱਜਦਾ ਹੈ। ਪਿੰਡ ਵਿੱਚ ਜਾ ਕੇ ਪਿੰਡ ਦੇ ਪ੍ਰਧਾਨ, ਜਿਸ ਦਾ ਨਾਂ ਰਾਜਕੁਮਾਰ ਸੀ, ਉਸ ਨੂੰ ਕਹਿੰਦਾ ਕਿ ਖੇਤ ਵਿੱਚ ਇੱਕ ਔਰਤ ਦੀ ਲਾਸ਼ ਪਈ ਹੈ। ਪ੍ਰਧਾਨ ਸ਼ਾਹੀ ਥਾਣੇ ਨੂੰ ਖਬਰ ਕਰਦਾ ਹੈ, ਮੌਕੇ ਤੇ Police ਪਹੁੰਚਦੀ ਹੈ, ਆਮ ਲੋਕਾਂ ਦਾ ਵੀ ਉੱਥੇ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ। ਇਹ ਗੱਲ ਹੈ 2 ਜੁਲਾਈ 2024 ਦੀ। SSP Anurag Arya, SP Mukesh Chand ਵੱਡੀ Police ਪਾਰਟੀ ਨਾਲ ਇੱਥੇ ਪਹੁੰਚਦੇ ਨੇ। ਲੋਕ ਹੈਰਾਨ ਸੀ ਕਿ ਇੰਨੀ Police ਕਿਉਂ ਆ ਗਈ, ਕਿਉਂਕਿ ਇਹ ਜੋ ਕਤਲ ਸੀ ਇਹ 11ਵਾਂ ਕਤਲ ਸੀ ਉਸ Serial killer ਵੱਲੋਂ, ਕਿਉਂਕਿ ਇਹ ਸਾਰੇ ਕਤਲ ਇੱਕ ਢੰਗ ਨਾਲ ਹੀ ਕੀਤੇ ਹੋਏ ਸੀ। ਇਸ ਲਾਸ਼ ਦੇ ਵੀ ਸਾੜੀ ਦੇ ਪੱਲੂ ਦੇ ਨਾਲ ਗਲ ਦੱਬ ਕੇ, ਗਲ ਘੁੱਟ ਕੇ ਖੱਬੇ ਪਾਸੇ ਉਸ ਪੱਲੂ ਨਾਲ ਗੱਠ ਮਾਰੀ ਹੋਈ ਸੀ। ਇਹ ਗੱਲ ਅਖਬਾਰਾਂ ਦੇ ਵਿੱਚ ਆਉਂਦੀ ਹੈ ਤੇ ਚਾਰੇ ਪਾਸੇ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਲੋਕਾਂ ਨੂੰ Police ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਕੱਲੀਆਂ ਔਰਤਾਂ ਘਰੋਂ ਬਾਹਰ ਨਾ ਨਿਕਲਣ, ਸੁੰਨੇ ਰਾਹਾਂ ਤੇ ਨਾ ਜਾਣ। ਹੁਣ ਇਸ ਲਾਸ਼ ਦੀ ਸ਼ਨਾਖਤ ਕੀਤੀ ਜਾਂਦੀ ਹੈ ਕਿ ਇਹ ਲਾਸ਼ ਆਖਰ ਕਿਸ ਦੀ ਹੈ, ਇਹ ਮਾਰੀ ਜਾਣ ਵਾਲੀ ਔਰਤ ਕੌਣ ਹੈ। ਤਾਂ ਪਤਾ ਲੱਗਦਾ ਕਿ ਇਸ ਔਰਤ ਦਾ ਨਾਂ ਅਨੀਤਾ ਦੇਵੀ ਹੈ, ਜਿਸ ਦੀ ਉਮਰ ਲਗਭਗ 46 ਸਾਲ ਹੈ। ਇਹ ਥਾਣਾ ਸ਼ੇਰਗੜ੍ਹ ਦੇ ਅਧੀਨ ਪੈਂਦੇ ਪਿੰਡ ਹੋਸ਼ਪੁਰ ਦੀ ਹੈ ਤੇ ਇਸ ਦੇ ਪਤੀ ਦਾ ਨਾਂ ਸੋਮਪਾਲ ਹੈ। ਸੋਮਪਾਲ ਤੋਂ ਜਦੋਂ ਪੁੱਛਿਆ ਜਾਂਦਾ ਹੈ ਕਿ ਤੁਹਾਡੀ ਘਰਵਾਲੀ ਇੱਥੇ ਕਿਵੇਂ ਆਈ, ਤਾਂ ਉਸ ਨੇ ਦੱਸਿਆ ਕਿ ਮੇਰੀ ਘਰਵਾਲੀ 1 ਜੁਲਾਈ 2024 ਨੂੰ ਤਕਰੀਬਨ 7:30 ਵਜੇ ਘਰੋਂ ਨਿਕਲੀ, ਕਿਉਂਕਿ ਉਸ ਨੇ ਬੈਂਕ ਦਾ ਕੰਮ ਕਰਨਾ ਸੀ, ਬੈਂਕ ਵਿੱਚ ਉਸ ਨੂੰ ਕੰਮ ਸੀ, ਉੱਥੇ ਜਾਣਾ ਸੀ ਤੇ ਉਸ ਤੋਂ ਬਾਅਦ ਉਸ ਨੇ ਆਪਣੇ ਪੇਕੇ ਘਰ ਜਾਣਾ ਸੀ। ਪਰ ਉਸ ਦੀ ਘਰਵਾਲੀ ਰਾਤ ਦੇ 8 ਵਜੇ ਤੱਕ ਪੇਕੇ ਨਹੀਂ ਪਹੁੰਚਦੀ ਤਾਂ ਸੋਮਪਾਲ ਨੂੰ ਉਸ ਦੀ ਚਿੰਤਾ ਹੁੰਦੀ ਹੈ। ਹੁਣ ਸੋਮਪਾਲ ਉਸ ਦੀ ਤਲਾਸ਼ ਕਰਦਾ ਹੈ, ਪਰ ਘਰਵਾਲੀ ਦਾ ਕੋਈ ਵੀ ਪਤਾ ਨਹੀਂ ਹੁੰਦਾ। ਤੇ ਸਵੇਰੇ 2 ਜੁਲਾਈ ਨੂੰ ਉਸ ਨੂੰ ਖਬਰ ਮਿਲਦੀ ਹੈ ਕਿ ਇੱਕ ਔਰਤ ਦੀ ਲਾਸ਼ ਗੰਨੇ ਦੇ ਖੇਤ ਦੇ ਵਿੱਚ ਪਈ ਹੈ। ਇਸ Serial killer ਵੱਲੋਂ ਇੱਕ ਇੱਕ ਕਰਕੇ 11 ਕਤਲ ਕਰ ਦਿੱਤੇ ਗਏ ਸੀ। ਪਹਿਲਾ ਕਤਲ ਇਸ ਨੇ ਮਈ 2023 ਚ ਕੀਤਾ। ਉਸ ਤੋਂ ਬਾਅਦ 5 ਜੂਨ ਨੂੰ ਦੂਸਰਾ, 19 ਜੂਨ ਨੂੰ ਤੀਸਰਾ, 30 ਜੂਨ ਨੂੰ ਚੌਥਾ, 22 ਜੁਲਾਈ ਨੂੰ ਪੰਜਵਾਂ, 23 ਜੁਲਾਈ ਨੂੰ ਛੇਵਾਂ, 19 ਅਗਸਤ ਨੂੰ ਸੱਤਵਾਂ, 31 ਅਕਤੂਬਰ ਨੂੰ ਅੱਠਵਾਂ, 20 ਨਵੰਬਰ ਨੂੰ ਨੌਵਾਂ, 26 ਨਵੰਬਰ ਨੂੰ 10ਵਾਂ, 2 ਜੁਲਾਈ 2024 ਨੂੰ 11ਵਾਂ। ਇੱਦਾਂ ਇੱਦਾਂ ਕਰਕੇ ਇਸ ਨੇ 11 ਕਤਲ ਕਰ ਦਿੱਤੇ ਸੀ। ਇਹ 11 ਦੀਆਂ 11 ਔਰਤਾਂ ਹੀ ਸਨ ਜਿਨ੍ਹਾਂ ਦੀ ਉਮਰ ਲਗਭਗ 40 ਤੋਂ ਲੈ ਕੇ 60-65 ਸਾਲ ਦੇ ਵਿੱਚ ਸੀ। ਇਹ ਜੋ ਔਰਤਾਂ ਦਾ ਕਤਲ ਹੋਇਆ ਸੀ, ਇਹ ਦੋ ਥਾਣਿਆਂ ਦੇ ਵਿੱਚ ਪੈਂਦੇ 250 ਪਿੰਡਾਂ ਦੇ ਵਿਚਲੀਆਂ ਹੀ ਔਰਤਾਂ ਸੀ, ਥਾਣਾ ਸ਼ਾਹੀ ਤੇ ਥਾਣਾ ਸ਼ੇਰਗੜ੍ਹ। ਇਸ ਦੇ ਅਧੀਨ ਪੈਂਦੇ 250 ਪਿੰਡਾਂ ਦੀਆਂ ਹੀ ਔਰਤਾਂ ਸੀ ਜਿਨ੍ਹਾਂ ਦਾ ਕਤਲ ਹੋਇਆ ਸੀ ਤੇ ਇਹ ਕਤਲ ਵੀ ਸੁਨਸਾਨ ਜਗ੍ਹਾ ਦੇ ਵਿੱਚ ਜਾਂ ਗੰਨੇ ਦੇ ਖੇਤ ਦੇ ਵਿੱਚ ਹੋਇਆ ਸੀ, ਮੇਨ ਸੜਕ ਤੇ ਨਹੀਂ ਹੋਇਆ ਸੀ, ਇਹ ਰਾਹਾਂ ਤੇ ਹੋਇਆ ਸੀ, ਸੁੰਨੇ ਰਾਹਾਂ ਤੇ। ਇਸ ਲਈ ਹੀ Police ਬਾਰ-ਬਾਰ ਅਪੀਲ ਕਰ ਰਹੀ ਸੀ ਕਿ ਕੱਲੀਆਂ ਔਰਤਾਂ ਸੁੰਨੇ ਰਾਹਾਂ ਤੇ ਨਾ ਨਿਕਲਣ, ਸ਼ਾਮ ਵੇਲੇ ਨਾ ਨਿਕਲਣ। Police ਲੋਕਾਂ ਨੂੰ ਜਾਗਰੂਕ ਵੀ ਕਰਦੀ ਹੈ, ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਜਾਂਦਾ ਹੈ ਕਿ Serial killer ਘੁੰਮ ਰਿਹਾ ਹੈ ਜੋ ਕਿ ਕੱਲੀਆਂ ਔਰਤਾਂ ਨੂੰ ਸ਼ਿਕਾਰ ਬਣਾਉਂਦਾ ਹੈ। Police ਵੱਲੋਂ ਇਸ Serial killer ਨੂੰ ਫੜਨ ਲਈ 1500 ਤਾਂ ਕੈਮਰੇ ਲਗਾਏ ਜਾਂਦੇ ਨੇ, 1.5 ਲੱਖ ਤੋਂ ਵੱਧ ਕਾਲ ਡਿਟੇਲਾਂ ਤਲਾਸ਼ ਕੀਤੀਆਂ ਜਾਂਦੀਆਂ। ਜਿਸ ਏਰੀਏ ਦੇ ਵਿੱਚ ਕਤਲ ਹੋ ਜਾਂਦਾ ਹੈ ਉਸ ਏਰੀਏ ਦੇ ਡੰਪ ਚੱਕ ਕੇ, ਜਾਣੀ ਉਸ ਏਰੀਏ ਦੇ ਵਿੱਚ ਜਿੰਨੇ ਮੋਬਾਈਲ ਐਕਟਿਵ ਹੁੰਦੇ ਆ ਉਹਨਾਂ ਦੀ ਵੀ ਜਾਂਚ ਕੀਤੀ ਜਾਂਦੀ ਹੈ, ਉਹ ਦੇਖੇ ਜਾਂਦੇ ਨੇ ਕਿ ਕਿਹਨਾਂ ਕਿਹਨਾਂ ਦੇ ਆ। ਪਰ Police ਦੇ ਹੱਥ ਕੋਈ ਵੀ ਸਫਲਤਾ ਨਹੀਂ ਲੱਗ ਰਹੀ ਸੀ। Police ਹੈਰਾਨ ਸੀ, Police ਪਰੇਸ਼ਾਨ ਸੀ। ਇਸ ਘਟਨਾ ਦਾ ਪਰਦਾ ਫਾਸ਼ ਕਰਨ ਦੇ ਵਿੱਚ 4 Police ਕਰਮੀਆਂ ਦਾ ਅਹਿਮ ਯੋਗਦਾਨ ਰਿਹਾ, ਜੋ ਕਿ ਥਾਣਾ ਸ਼ਾਹੀ ਦੇ ਸੀ।
ਇੱਕ ਦਾ ਨਾਂ ਸਰਫਰਾਜ਼, ਦੂਜੇ ਦਾ ਉੱਤਮ, ਤੀਜੇ ਦਾ ਸ਼ੇਖਰ ਤੇ ਚੌਥੇ ਦਾ ਅਮਿਤ ਚੌਧਰੀ। ਇਹਨਾਂ ਨੇ ਇਸ ਘਟਨਾ ਦਾ ਖੁਲਾਸਾ ਕਰਨ ਦੇ ਵਿੱਚ, ਇਸ ਸੀਰੀਅਲ ਕਿਲਰ ਨੂੰ ਫੜਨ ਦੇ ਵਿੱਚ ਬਹੁਤ ਵੱਡਾ ਆਪਣਾ ਯੋਗਦਾਨ ਪਾਇਆ ਸੀ। ਇਹਨਾਂ ਨੇ ਆਪਣੀ ਡਿਊਟੀ ਤੋਂ ਬਾਅਦ ਵੀ ਇਸ ਸੀਰੀਅਲ ਕਿਲਰ ਨੂੰ ਫੜਨ ਲਈ ਬਹੁਤ ਜੱਦੋ-ਜਹਿਦ ਕੀਤੀ। ਇਹ ਪਿੰਡ-ਪਿੰਡ ਜਾਂਦੇ, ਲੋਕਾਂ ਤੋਂ ਜਾਣਕਾਰੀ ਇਕੱਠੀ ਕਰਦੇ, ਜਾਣੀ ਇਹਨਾਂ ਨੇ ਆਪਣਾ ਦਿਨ ਰਾਤ ਇੱਕ ਕਰ ਦਿੱਤਾ ਸੀ ਇਸ ਸੀਰੀਅਲ ਕਿਲਰ ਨੂੰ ਫੜਨ ਵਾਸਤੇ। ਕਈ ਲੋਕਾਂ ਤੋਂ ਜਾਣਕਾਰੀ ਇਕੱਠੀ ਕਰਕੇ Police ਵੱਲੋਂ ਇਸ ਸੀਰੀਅਲ ਕਿਲਰ ਦਾ 3 ਸਕੈਚ ਤਿਆਰ ਕੀਤੇ ਜਾਂਦੇ ਨੇ ਤੇ 6 ਅਗਸਤ 2024 ਨੂੰ ਇਹਨਾਂ ਸਕੈਚਾਂ ਨੂੰ ਵਾਇਰਲ ਕਰ ਦਿੱਤਾ ਜਾਂਦਾ ਹੈ। ਮੀਡੀਆ ਤੇ, ਸੋਸ਼ਲ ਮੀਡੀਆ ਤੇ, ਪਿੰਡ-ਪਿੰਡ, ਜਾਣੀ ਹਰ ਕਿਤੇ ਇਹਨਾਂ ਸਕੈਚਾਂ ਨੂੰ ਵਾਇਰਲ ਕੀਤਾ ਜਾਂਦਾ ਹੈ। ਤੇ ਇਸ ਤੋਂ 2 ਦਿਨ ਬਾਅਦ 8 ਅਗਸਤ 2024 ਨੂੰ ਪਤਾ ਲੱਗਦਾ ਕਿ ਜੋ ਸਕੈਚ Police ਵੱਲੋਂ ਜਾਰੀ ਕੀਤੇ ਗਏ ਆ, ਉਹੋ ਜਿਹੀ ਸ਼ਕਲ ਦਾ ਬੰਦਾ ਸ਼ਾਹੀ ਥਾਣੇ ਦੇ ਅਧੀਨ ਇੱਕ ਮਚਾਨ ਹੈ, ਉੱਥੇ ਦੇਖਿਆ ਗਿਆ। Police ਹੁਣ ਉਸ ਜਗ੍ਹਾ ਤੇ ਜਾਂਦੀ ਹੈ ਤੇ ਉੱਥੇ ਇੱਕ ਬੰਦੇ ਨੂੰ ਗ੍ਰਿਫਤਾਰ ਕਰਦੀ ਹੈ ਜਿਸ ਦੀ ਸ਼ਕਲ ਇਸ ਸਕੈਚ ਨਾਲ ਮਿਲਦੀ ਜੁਲਦੀ ਸੀ। ਪਰ Police ਨੂੰ ਲੱਗਦਾ ਕਿ ਇਹ ਬੰਦਾ ਤਾਂ ਮੰਦਬੁੱਧੀ ਹੈ। ਜਦੋਂ ਉਸ ਨਾਲ ਗੱਲ ਕਰਦੇ ਤਾਂ ਉਹ ਕੁਝ ਬੋਲਦਾ ਨਹੀਂ ਸੀ ਤੇ ਕਈ ਵਾਰ ਗੱਲ ਕਰਦਾ ਕਰਦਾ ਹੱਸ ਪੈਂਦਾ। ਤਾਂ Police ਨੂੰ ਲੱਗਿਆ ਕਿ ਇਹ ਬੰਦਾ ਇੰਨਾ ਖਤਰਨਾਕ ਕਿਵੇਂ ਹੋ ਸਕਦਾ ਹੈ। ਦਰਅਸਲ ਇਹ ਬੰਦੇ ਦਾ ਨਾਂ kuldeep Gangwar ਸੀ ਤੇ ਇਹ ਥਾਣਾ ਨਵਾਬਗੰਜ ਦੇ ਅਧੀਨ ਪੈਂਦਾ ਇੱਕ ਇਲਾਕਾ ਹੈ ਬਾਕਰਪੁਰ, ਉਸ ਦਾ ਰਹਿਣ ਵਾਲਾ ਸੀ। ਇਸ ਦੇ ਪਿਤਾ ਦਾ ਨਾਂ ਬਾਬੂ ਰਾਮ ਸੀ ਤੇ ਜਦੋਂ ਇਹ ਛੋਟਾ ਸੀ ਉਸ ਵੇਲੇ ਹੀ ਇਸ ਦੀ ਮਾਂ ਦੀ ਮੌਤ ਹੋ ਜਾਂਦੀ ਹੈ ਤੇ ਇਸ ਦਾ ਪਿਤਾ ਹੋਰ ਵਿਆਹ ਕਰਵਾ ਲੈਂਦਾ ਹੈ। ਪਰ ਇਸ ਦੀ ਜੋ ਮਤਰੇਈ ਮਾਂ ਹੁੰਦੀ ਹੈ ਉਹ ਇਸ ਨਾਲ ਬੜਾ ਵਿਤਕਰਾ ਕਰਦੀ ਹੈ, ਇਸ ਦੀ ਕੁੱਟਮਾਰ ਕਰਦੀ ਹੈ ਤੇ ਇਸ ਦਾ ਪਿਤਾ ਵੀ ਇਸ ਦੀ ਮਤਰੇਈ ਮਾਂ ਦੇ ਪਿੱਛੇ ਲੱਗ ਕੇ ਇਸ ਦੀ ਕੁੱਟਮਾਰ ਕਰਦਾ ਹੈ। ਜਾਣੀ ਇਹ ਮੰਦਬੁੱਧੀ ਤਰ੍ਹਾਂ ਦਾ ਮੁੰਡਾ ਹੁੰਦਾ ਹੈ ਤੇ ਇਸ ਨੂੰ ਬਹੁਤ ਕੁੱਟਿਆ ਜਾਂਦਾ ਹੈ। ਇਸ ਦੇ ਮਨ ਦੇ ਵਿੱਚ ਆਪਣੇ ਮਾਤਾ ਪਿਤਾ ਲਈ ਬਹੁਤ ਜ਼ਿਆਦਾ ਨਫ਼ਰਤ ਭਰ ਜਾਂਦੀ ਹੈ, ਪਰ ਇਹ ਉਹਨਾਂ ਨੂੰ ਕੁਝ ਕਹਿੰਦਾ ਨਹੀਂ। ਉਸ ਤੋਂ ਬਾਅਦ 2014 ਦੇ ਵਿੱਚ ਇਸ ਦਾ ਵਿਆਹ ਹੋ ਜਾਂਦਾ ਹੈ ਇੱਕ ਲੌਂਗ ਸ਼੍ਰੀ ਨਾਂ ਦੀ ਕੁੜੀ ਦੇ ਨਾਲ, ਜੋ ਕਿ ਹੈਂਡੀਕੈਪਟ ਹੁੰਦੀ ਹੈ। ਇਸ ਦੇ ਘਰ 2 ਬੱਚਿਆਂ ਦਾ ਜਨਮ ਵੀ ਹੁੰਦਾ ਹੈ, ਪਰ ਉਹ 2018 ਦੇ ਵਿੱਚ ਇਸ ਨੂੰ ਛੱਡ ਕੇ ਚਲੀ ਜਾਂਦੀ ਹੈ। ਹੁਣ ਇਹ ਆਪਣੇ ਪਿਤਾ ਦਾ ਘਰ ਛੱਡ ਦਿੰਦਾ ਹੈ ਕਿਉਂਕਿ ਇਸ ਨਾਲ ਕੁੱਟਮਾਰ ਹੁੰਦੀ ਸੀ। ਇਸ ਦੀ ਉਮਰ ਤਕਰੀਬਨ 35 ਸਾਲ ਸੀ।
ਇਹ ਆਪਣੇ ਪਿਤਾ ਦਾ ਘਰ ਛੱਡ ਦਿੰਦਾ ਹੈ 2023 ਦੇ ਵਿੱਚ ਤੇ ਇਹ ਆਪਣੀਆਂ ਭੈਣਾਂ ਦੇ ਕੋਲ ਰਹਿਣ ਚਲਿਆ ਜਾਂਦਾ। ਇਸ ਦੀਆਂ ਦੋ ਭੈਣਾਂ ਹੁੰਦੀਆਂ ਨੇ ਜੋ ਵਿਆਹੀਆਂ ਹੁੰਦੀਆਂ, ਇੱਕ ਭੈਣ ਪਿੰਡ ਸਬਜੀਪੁਰ ਤੇ ਦੂਜੀ ਭੈਣ ਪਿੰਡ ਅਨੰਦਪੁਰ ਦੇ ਵਿੱਚ ਰਹਿੰਦੀ ਹੁੰਦੀ ਹੈ। ਇਹ ਹੁਣ ਆਪਣੀਆਂ ਭੈਣਾਂ ਕੋਲੇ ਜਾਂਦਾ ਹੈ, ਕਦੇ ਵੱਡੀ ਭੈਣ ਕੋਲ ਤੇ ਕਦੇ ਛੋਟੀ ਭੈਣ ਕੋਲ ਰਹਿੰਦਾ ਤੇ ਕਦੇ ਆਪਣੇ ਰਿਸ਼ਤੇਦਾਰਾਂ ਕੋਲ ਚਲਿਆ ਜਾਂਦਾ। ਜਾਣੀ ਇਸ ਦੀ ਜੋ ਜ਼ਿੰਦਗੀ ਸੀ ਐਦਾਂ ਹੀ ਕੱਟ ਰਹੀ ਸੀ। ਇਹ ਰੋਟੀ ਪਾਣੀ ਖਾ ਕੇ ਸੁੰਨੇ ਰਾਹਾਂ ਤੇ ਤੁਰਿਆ ਫਿਰਦਾ ਰਹਿੰਦਾ ਹੈ, ਪਗਡੰਡੀਆਂ ਤੇ, ਜਾਣੀ ਸੁੰਨੇ ਇਲਾਕਿਆਂ ਦੇ ਵਿੱਚ ਘੁੰਮਦਾ ਰਹਿੰਦਾ ਹੈ। ਮਈ 2023 ਦੀ ਗੱਲ ਹੈ, ਇਹ ਇੱਕ ਸੁੰਨੇ ਰਸਤੇ ਤੇ ਜਾ ਰਿਹਾ ਸੀ ਤਾਂ ਇਸ ਨੂੰ ਇੱਕ ਔਰਤ ਮਿਲਦੀ ਹੈ ਜਿਸ ਦੀ ਉਮਰ ਲਗਭਗ 46 ਸਾਲ ਹੁੰਦੀ ਹੈ ਤੇ ਉਸ ਦਾ ਨਾਂ ਕਲਾਵਤੀ ਹੁੰਦਾ ਹੈ। ਉਹ ਜਦੋਂ ਇਸ ਨੂੰ ਮਿਲਦੀ ਹੈ ਤਾਂ ਇਹ ਉਸ ਦੇ ਨਾਲ ਗੱਲਾਂ ਕਰਨ ਲੱਗ ਜਾਂਦਾ। ਉਸ ਨੂੰ ਲੱਗਦਾ ਕਿ ਮੰਦਬੁੱਧੀ ਮੁੰਡਾ ਗਾ ਤੇ ਉਹ ਵੀ ਇਸ ਨਾਲ ਗੱਲਾਂ ਕਰਦੀ ਹੈ, ਪਰ ਗੱਲਾਂ ਕਰਦੇ ਕਰਦੇ ਇਹ ਉਸ ਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਸਬੰਧ ਬਣਾ। ਇਹ ਗੱਲ ਸੁਣ ਕੇ ਕਲਾਵਤੀ ਗੁੱਸੇ ਦੇ ਵਿੱਚ ਆ ਜਾਂਦੀ ਹੈ ਤੇ ਉਹ ਇਸ ਨੂੰ ਧੱਕਾ ਮਾਰ ਦਿੰਦੀ ਹੈ। ਧੱਕਾ ਜਦੋਂ ਇਸ ਨੂੰ ਵੱਜਦਾ ਹੈ ਤਾਂ ਇਸ ਨੂੰ ਗੁੱਸਾ ਆ ਜਾਂਦਾ ਹੈ ਤੇ ਇਹ ਕਲਾਵਤੀ ਦਾ ਗਲ ਫੜ ਲੈਂਦਾ ਹੈ। ਉਸ ਤੋਂ ਬਾਅਦ ਉਸ ਦੀ ਸਾੜੀ ਦੇ ਪੱਲੇ ਦੇ ਨਾਲ ਹੀ ਉਸ ਦਾ ਗਲ ਘੁੱਟ ਦਿੰਦਾ ਤੇ ਗਲ ਘੁੱਟਣ ਤੋਂ ਬਾਅਦ ਖੱਬੇ ਪਾਸੇ ਸਾੜੀ ਦੇ ਪੱਲੇ ਦੀ ਗੱਠ ਮਾਰ ਦਿੰਦਾ ਹੈ। ਜਦੋਂ ਹੁਣ ਇਸ ਨੂੰ Police ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਇਸ ਨੂੰ ਇੱਕ ਪੁਤਲਾ ਦਿੱਤਾ ਜਾਂਦਾ ਹੈ ਤੇ ਇਸ ਤੋਂ ਪੁੱਛਿਆ ਜਾਂਦਾ ਕਿ ਤੂੰ ਕਤਲ ਕਿਵੇਂ ਕਰਦਾ ਸੀ, ਤਾਂ ਇਸ ਨੇ ਬਿਲਕੁਲ ਉਸੇ ਤਰ੍ਹਾਂ ਪੁਤਲੇ ਦਾ ਗਲ ਸਾੜੀ ਦੇ ਪੱਲੇ ਦੇ ਨਾਲ ਘੁੱਟਿਆ ਤੇ ਖੱਬੇ ਪਾਸੇ ਗੱਠ ਮਾਰਤੀ। ਕਿਸੇ ਔਰਤ ਦੇ ਸੂਟ ਪਾਇਆ ਹੁੰਦਾ ਤਾਂ ਉਸ ਦੀ ਚੁੰਨੀ ਦੇ ਨਾਲ ਉਸ ਦਾ ਗਲ ਘੁੱਟ ਦਿੰਦਾ, ਜੇ ਸਾੜੀ ਪਾਈ ਹੁੰਦੀ ਤਾਂ ਸਾੜੀ ਦੇ ਪੱਲੇ ਦੇ ਨਾਲ ਉਸ ਦਾ ਗਲ ਘੁੱਟ ਦਿੰਦਾ ਤੇ ਖੱਬੇ ਪਾਸੇ ਗੱਠ ਮਾਰ ਦਿੰਦਾ ਸੀ। kuldeep Gangwar ਜਦੋਂ ਇਹ ਸਾਰੇ ਘਟਨਾ ਦਾ ਖੁਲਾਸਾ ਕਰਦਾ, ਜਦੋਂ ਦੱਸਦਾ ਕਿ ਮੈਂ ਐਦਾਂ ਕਤਲ ਕਰਦਾ ਹੁੰਦਾ ਸੀ, ਤਾਂ ਉਹ ਐਸਐਸਪੀ ਸਾਹਿਬ ਦੇ ਕੰਧੇ ਤੇ ਹੱਥ ਮਾਰ ਕੇ ਕਹਿੰਦਾ ਕਿ ਐਦਾਂ ਕਰਦਾ ਹੁੰਦਾ ਸੀ। ਜਦੋਂ ਇਸ ਨੂੰ ਪੁੱਛਿਆ ਕਿ ਤੂੰ ਗੰਢ ਕਿਉਂ ਮਾਰਦਾ ਸੀ, ਗੱਠ ਕਿਉਂ ਮਾਰਦਾ ਸੀ, ਤਾਂ ਇਸ ਨੇ ਦੱਸਿਆ ਕਿ ਇਸ ਲਈ ਮਾਰਦਾ ਸੀ ਕਿ ਜੇ ਸਾੜੀ ਇਸ ਦੇ ਗਲ ਵਿੱਚੋਂ ਨਿਕਲ ਗਈ ਜਾਂ ਚੁੰਨੀ ਇਸ ਦੇ ਗਲ ਵਿੱਚੋਂ ਨਿਕਲ ਗਈ ਤਾਂ ਇਹ ਬਚ ਜਾਵੇਗੀ, ਇਸ ਲਈ ਉਹ ਗੱਠ ਮਾਰ ਦਿੰਦਾ ਸੀ। ਜਾਣੀ ਐਦਾਂ ਦਾ ਖੁੰਖਾਰ Serial killer ਸੀ ਜਿਸ ਉੱਤੇ ਕਿਸੇ ਨੂੰ ਇਸ ਗੱਲ ਦਾ ਬਿਲਕੁਲ ਵੀ ਸ਼ੱਕ ਨਹੀਂ ਸੀ ਕਿ ਇਹ ਭੋਲਾ ਭਾਲਾ ਦਿਖਣ ਵਾਲਾ, ਮੰਦਬੁੱਧੀ ਦਿਖਣ ਵਾਲਾ ਬੰਦਾ ਇੰਨਾ ਖੁੰਖਾਰ ਹੋ ਸਕਦਾ ਹੈ, ਇੰਨਾ ਭੈੜਾ ਹੋ ਸਕਦਾ ਹੈ। ਪਰ ਜਦੋਂ ਇਸ ਗੱਲ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਦੀ ਹੈਰਾਨੀ ਦਾ ਟਿਕਾਣਾ ਨਹੀਂ ਸੀ।
ਸੋ ਇਹ ਜਿਹੜੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਇਸ ਲਈ ਹਮੇਸ਼ਾ ਜਾਗਦੇ ਰਹੋ, ਸਤਰਕ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।